ਮਦਨ ਆਪਨਾ ਆ ਗਿਆ ਦੇ ਮੈਂ ਮੈਂ ਕੋਲ ਆਉਂਦਾ ਆ ਉਹ ਆਉਣਾ ਕਿਹਨੇ ਤੇ ਚਨਾਕ ਮਾ ਮੋਰੇ ਦੀ ਗੰਨੀ ਦੀ ਮੇਰਾ ਨਾਮ ਆ ਕਰਨੀ ਸੋਤੀਓ ਮੇਰਾ ਨਾਮ ਸੁਖਿੰਦਰ ਸਿੰਘ ਹੈ ਜੋ ਜਿੱਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ ਵੱਡੇ ਬ੍ਰਦਰ ਦਾ ਬੇਟਾ ਮੈਂ ਤੇ ਆਪਣੀ ਸਿਸਟਰ ਕੋ ਗਿਆ ਆਈ ਤੇ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਫੇਰੀ ਕਿਹਾ ਹੈ ਕਿ ਮੈਂ ਡੈਡੀ ਨਾਲ ਗੱਲ ਮੰਮੀ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀਆਂ ਕਿ ਇਦਾਂ ਇਦਾਂ ਬਾਣਾ ਵਰਤ ਗਿਆ ਉਹ ਰੋਂਦੀ ਉਹਨਾਂ ਗੱਲ ਤੇ ਹੁੰਦੀ ਨਹੀਂ ਕਿਉਂਕਿ ਉਹ ਤੁਸੀਂ ਬੱਲੇ ਬੈਠੇ ਆਈ ਤੇ ਸਵਾ ਇਹ ਤੇ ਵਾਵਾ ਜੀ ਸਾਡਾ ਤਾਂ ਹੋਰ ਗੱਲ ਉਹ ਤੇ ਇੱਥੇ ਜਮ ਤੇ ਆ ਗਏ ਓਏ ਰੋਈ ਤੋਈ ਜਾਂਦੇ ਆਂ ਇਸ ਰਾਤ ਦੇ 12 ਵਜੇ ਇੱਥੇ ਬੈਠੇ ਆਂ ਮਾਂ ਹੰਦੀ ਦਾ ਬੁਰਾ ਹਾਲ ਏ ਗਏ ਸੀ ਉੱਥੇ ਮੈਂ ਤੇ ਉਥੋਂ ਰਾਤ 12:30 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਹੀ ਉੱਥੋਂ ਨਿਕਲੇ ਆਂ ਆ ਕੇ ਇਹਨਾਂ ਨੂੰ ਫੇਰ ਆ ਕੇ ਇੱਥੇ ਬੈਠੇ ਆਂ ਆ ਕੇ ਰੱਬਾ ਕਿ ਤਰ੍ਹਾਂ ਦੇਖਦੇ ਜਿਹੜਾ ਨੌਜਵਾਨਾ ਅੱਜਕੱਲ੍ਹ ਵੀ ਇਦਾਂ ਮੋਤਾ ਹੋ ਰਹੀਆਂ ਕਿ ਜਿਹੜਾ ਨੌਜਵਾਨਾਂ ਵਰਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌکریاں ਦੇਣ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜਿਹੀ ਧੋਖਰਾ ਖਾਂ ਤਾਂ ਸਾਡੀ ਸਰਕਾਰਾਂ ਅੱਗੇ ਤੇ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌکریاں ਦੋ ਤਾਂ ਜੋ ਬਾਅਦ ਤੱਕੇ ਨਾ ਖਾਂ ਜੇ ਸਰਕਾਰਾਂ ਕੇ ਸਾਡੀ ਹੱਥ ਜੋੜ ਕੇ ਜਿਹੜੇ ਬੱਚੇ ਵਜਦੇ ਨੇ ਬਚਾਓ ਸਾਡੀ ਬੇਟੀ ਉੱਥੇ ਉਹਨੇ ਸਾਨੂੰ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮਿਲਿਆ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਅੱਛਾ ਕਿਹੜੇ ਸ਼ਹਿਰ ਚ ਰਹਿੰਦੀ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਲੱਭਿਆ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਉਧਰ ਰਹਿੰਦਾ ਸੀ ਇਹ ਬੇਟੀ ਰਹਿੰਦੀ ਸਾਡੀ ਜਾਰਜੀਆ ਅੱਛਾ ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ ਉੱਥੇ ਆਉਂਦਾ ਜਾਂਦਾ ਸੀ ਜੋ ਜੁਗ ਡੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਹੁੰਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਤੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਇੱਕ ਆਏਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉੰਨੀ ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚਲਾਨੀ ਉਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੇ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜਿੱਤਾਂ ਨੂੰ ਹੀ ਕੀ ਬੰਨ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵੀ ਰਜਾ ਦੇ ਵਿੱਚ ਜੋ ਵੀ ਹੋਇਆ ਕਿੰਨੇ ਦੱਸਿਆ ਤੁਹਾਨੂੰ ਉਥੋਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰਗੇ ਨੇ ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਨਹੀਂ ਜਿਆਦਾ ਚਿਰ ਹੋ ਗਿਆ ਜਿਆਦਾ ਚਿਰ ਹੋ ਗਿਆ 2012 ਚ ਗਏ ਨੇ ਘਰੋਂ ਇਹ ਪਲੇਟਾਂ ਦੇ ਵਿੱਚ ਫਿਰ ਬਾ ਮਰੋ ਬਾਹ ਤੇਰਾ 13 13 ਚਲਾ ਲਓ ਜਾਂ 14 ਚਲਾ ਲਓ ਇੱਥੇ ਹੀ ਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿ ਬੜੀਆਂ ਗੱਲਾਂ ਕਰਦਾ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਵਿੱਚ ਸਾਨੂੰ ਉਹਨੇ ਮਹਿਸੂਸ ਨਹੀਂ ਹੁੰਦਿੰਦਾ ਜੋ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਦਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਦੇ ਵੈਸੇ ਦੁਕਾਨ ਕਰਨਾ ਵਾ ਵੈਲਡਿੰਗ ਦੀ ਤੇ ਪਰ ਜਿਹਨ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਮੇੜ ਸਕਦਾ ਉਹ ਉਹਦੀ ਜਿਹੜੀ ਮਦਦਿਕ ਤੇ ਲੈਣ ਬਾਰੇ ਕੀ ਇੰਕਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉਥੇ ਸੁਪੇਣ ਤੋਂ ਤੇ ਫਿਰ ਦੇਖਦੇ ਆ ਉਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉਥੇ ਸੰਸਕਾਰ ਕਰਨੇ ਆ ਇੱਥੇ ਵੀ ਲਿਆ ਕੇ ਰੋਣਾ ਪਿਟਣਾ ਉਥੇ ਵੀ ਰੋਣਾ ਪਿਟਣਾ ਗਾਲ ਤੇ ਨਹੀਂ ਕੀ ਕੋਈ ਉਥੇ ਉਹ ਪੱਲੇ ਤੇ ਪੈਣਾ ਕੁਛ ਨਹੀਂ ਜੇ ਜਾਣੇ ਐ ਐਸੇ ਰੋਣਾ ਪਟਣਾ ਹੀ ਐ ਤੇ ਵੇਖਨੇ ਕੱਲ ਨੂੰ ਛੋਟੇ ਪਰਾਨੇ ਜਾਣਾ ਤੇ ਫਿਰ ਵੇਖਾਂਗੇ ਲਾਵਾਂਗੇ ਸਾਹ ਕਿ ਬੰਦਾ ਜ ਫੋਨ ਜਾਂਦਾ ਉਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋ ਗਈ